ਇੱਕ ਕਮਰਾ ਹੀ ਤਾਂ ਬਣਾਉਣਾ ਹੈ ਤੇ ਕਿੰਨਾ ਕੁ ਉਸ ਦੇ ਉੱਪਰ ਬਜਟ ਲੱਗ ਜਾਏਗਾ। ਤੇ ਕਮਰਾ ਤੁਸੀਂ ਆਪ ਵੇਖ ਸਕਦੇ ਹੋ, ਹੈਰਾਨ ਆ, ਬਿਰਧ ਸਰੀਰ ਹੈ, ਇੰਨਾ ਸਫ਼ਰ ਕਿਸ ਤਰ੍ਹਾਂ ਇਹ ਕਰਦੇ ਨੇ, ਦਿਸਦਾ ਹੈ ਨਹੀਂਗਾ। ਤੇ ਜੇ ਕੋਈ ਆਪਰੇਸ਼ਨ ਕਰਵਾ ਸਕਦਾ ਇਹਨਾਂ ਦੀ ਅੱਖਾਂ ਦਾ ਤਾਂ ਆਪਰੇਸ਼ਨ ਕਰਵਾ ਦੇਵੇ। ਇਹਨਾਂ ਦੇ ਨੱਕ ਦੇ ਉੱਪਰ ਕਾਫੀ ਵੱਡੀ ਰਸੌਲੀ ਬਣੀ ਹੋਈ ਹੈ ਜਿਹੜੀ ਪਿਛਲੇ ਦਸ ਪੰਦਰਾਂ ਸਾਲ ਤੋਂ ਹੈ, ਤੇ ਜੇਕਰ ਇਹ ਹਟ ਜਾਂਦੀ ਹੈ ਤਾਂ ਹੋ ਸਕਦਾ ਇਹਨਾਂ ਨੂੰ ਹੋਰ ਵੀ ਵਿਚਾਰਿਆਂ ਨੂੰ ਸੌਖ ਹੋ ਜਾਏ। ਦੋਸਤੋ, ਇਸ ਵਕਤ ਮੈਂ ਬਾਪੂ ਸ਼ਮਸ਼ੇਰ ਸਿੰਘ ਜੀ ਬੀਲੇ ਹੁਣਾਂ ਕੋਲੇ ਬੈਠਾ ਵਾਂ। ਇਹ ਨੇਤਰਹੀਣ ਨੇ, ਇਹਨਾਂ ਦੀ ਅੱਖਾਂ ਦੀ ਜੋਤ ਨਹੀਂ ਹੈਗੀ। ਉਮਰ ਸੱਤਰ ਸਾਲ ਦੇ ਲਗਭਗ ਹੈ। ਜਦੋਂ ਬਚਪਨ ਦੇ ਵਿੱਚ ਜਾਣੀ ਇਹ ਜਵਾਨੀ ਵੱਲ ਨੂੰ ਵਧਣ ਲੱਗੇ ਤਾਂ ਉਸ ਵਕਤ ਇਹਨਾਂ ਦੀ ਥੋੜ੍ਹੀ ਥੋੜ੍ਹੀ ਨਿਗਾਹ ਹੈਗੀ ਸੀ, ਜਿਹੜੀ ਬਾਅਦ ਦੇ ਵਿੱਚ ਪੂਰੀ ਤਰ੍ਹਾਂ ਚਲੀ ਗਈ। ਅਠਾਰਾਂ ਸਾਲ ਇਹਨਾਂ ਨੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਡਾਲੀ ਦੀ ਸੇਵਾ ਕੀਤੀ ਹੈ। ਲੰਗਰ ਪ੍ਰਸ਼ਾਦਾ, ਦੁੱਧ ਆਦਿ ਦੀ ਸੇਵਾ ਜਿਹੜੀ ਹੈ ਸੰਗਤ ਤੋਂ ਲੈ ਕੇ ਆਉਂਦੇ ਸਨ ਤੇ ਫਿਰ ਸੰਗਤਾਂ ਨੂੰ ਆਣ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਛਕਾਇਆ ਜਾਂਦਾ ਸੀ। ਵੱਖ-ਵੱਖ ਗੁਰੂ ਘਰ ਨੇ, ਜਿਵੇਂ ਕਕਰਾਲਾ ਹੈ, ਖੇੜੀ ਹੈ, ਜੈਨਪੁਰ ਹੈ, ਹੋਰ ਬਹੁਤ ਗੁਰਧਾਮਾਂ ਦੇ ਵਿੱਚ ਇਹਨਾਂ ਨੇ ਸੇਵਾ ਕੀਤੀ ਹੈ ਪੂਰੀ ਜ਼ਿੰਦਗੀ। ਜਿਵੇਂ ਇਹਨੇ ਇਹਨਾਂ ਦੀ ਅੱਖਾਂ ਦੀ ਜੋਤ ਪੂਰੀ ਤਰ੍ਹਾਂ ਚਲੀ ਗਈ ਤਾਂ ਜਿਸ ਵਕਤ ਇਹ ਗਜਾ ਲੈ ਕੇ ਆਉਂਦੇ ਸਨ ਨੇੜੇ ਦੇ ਪਿੰਡਾਂ ਦੇ ਵਿੱਚੋਂ, ਇੱਕ ਕਿਲੋਮੀਟਰ ਡੇਢ ਕਿਲੋਮੀਟਰ ਇਹ ਚੱਲ ਕੇ ਜਾਂਦੇ ਸਨ। ਬਿਨਾਂ ਨਿਗਾਹ ਤੋਂ ਹੀ ਸਾਈਕਲ ਨੂੰ ਆਪਣੇ ਨੂੰ ਰੇਹੜੀ ਲਿਆਉਣਾ ਤੇ ਉਸ ਦੇ ਉੱਪਰ ਹੀ ਦੁੱਧ ਪ੍ਰਸ਼ਾਦਾ ਦਾਲ ਵਗੈਰਾ ਵਾਪਸ ਲੈ ਕੇ ਗੁਰੂ ਘਰ ਆ ਜਾਣਾ। ਤੇ ਜਦੋਂ ਬਿਲਕੁਲ ਹੀ ਇਹਨਾਂ ਦਾ ਨਿਰਬਲ ਹੋ ਗਿਆ ਸਰੀਰ, ਉਹ ਕੰਮ ਉਹ ਸੇਵਾ ਇਹਨਾਂ ਤੋਂ ਨਹੀਂ ਹੋ ਸਕੀ, ਤਾਂ ਉਸ ਤੋਂ ਬਾਅਦ 'ਚ ਇਹਨਾਂ ਨੇ ਆਪਣੇ ਗੁਜ਼ਾਰੇ ਵਾਸਤੇ ਉਸੇ ਸਾਈਕਲ ਦੇ ਉੱਪਰ ਇੱਕ ਵੱਡਾ ਸਾਰਾ ਟਰੰਕ ਤੁਸੀਂ ਵੇਖ ਰਹੇ ਹੋ ਰੱਖਿਆ ਹੋਇਆ, ਨਾਲ ਉਹਦੇ ਇੱਕ ਪੀਪਾ ਟੰਗਿਆ ਹੋਇਆ ਹੈ। ਤੇ ਇਸ ਦੇ ਵਿੱਚ ਇਹਨਾਂ ਨੇ ਬੱਚਿਆਂ ਦੇ ਖਾਣ ਵਾਸਤੇ ਕੁਛ ਨਮਕੀਨ, ਪਕੌੜੀਆਂ, ਫੁੱਲੜੀਆਂ, ਦਾਲ ਭੁਜੀਆ ਕਹਿ ਲਈਏ ਜਾਂ ਹੋਰ ਪਾਪੜ ਵਗੈਰਾ ਇਹਨਾਂ ਨੇ ਰੱਖੇ ਹੋਏ ਨੇ, ਤੇ ਜਿਸ ਨੂੰ ਇਹ ਵੇਚਣ ਵਾਸਤੇ ਜਾਂਦੇ ਹੁੰਦੇ ਸਨ। ਜਿਵੇਂ ਜਿਵੇਂ ਹੁਣ ਇਹ ਬਿਲਕੁਲ ਹੀ ਸਰੀਰ ਇਹਨਾਂ ਦਾ ਕਮਜ਼ੋਰ ਪੈਣ ਲੱਗਾ ਤਾਂ ਨੇੜੇ ਪਿੰਡ ਖੇੜੀ ਹੈ ਜਿੱਥੇ ਸਕੂਲ ਦੇ ਵਿੱਚ ਇਹ ਖਾਣ ਪੀਣ ਦਾ ਸਮਾਨ ਲੈ ਜਾਂਦੇ ਨੇ। ਧੰਨਵਾਦ ਹੈ ਉਹਨਾਂ ਮਾਸਟਰ ਸਾਹਿਬਾਨਾਂ ਦਾ, ਅਧਿਆਪਕਾਂ ਦਾ, ਜਿਹੜੇ ਇਹਨਾਂ ਨੂੰ ਸਕੂਲ ਦੇ ਕੋਲ ਇਹ ਫੇਰੀ ਵਾਲਾ ਸਾਈਕਲ ਜਿਹੜਾ ਖੜਾਉਣ ਦਿੰਦੇ ਨੇ ਤੇ ਉੱਥੇ ਬੱਚੇ ਇਹਨਾਂ ਤੋਂ ਖਾ ਪੀ ਲੈਂਦੇ ਨੇ। ਤੇ ਇਹਨਾਂ ਨੂੰ ਰੋਜ਼ਾਨਾ ਇਹਨਾਂ ਦੇ ਦੱਸਣ ਮੁਤਾਬਕ ਦਸ ਰੁਪਏ ਤੋਂ ਲੈ ਕੇ ਵੀਹ ਰੁਪਏ ਇਹਨਾਂ ਦੀ ਵੱਟਤ ਹੁੰਦੀ ਹੈ ਖਰਚਾ ਕੱਢ ਕੇ। ਤੇ ਬਾਪੂ ਜੀ ਨੂੰ ਪੰਦਰਾਂ ਕੁ ਸੌ ਰੁਪਏ ਪੈਨਸ਼ਨ ਮਿਲਦੀ ਹੈ। ਬਾਪੂ ਜੀ ਜਿਹੜੇ ਘਰ ਦੇ ਵਿੱਚ ਰਹਿ ਰਹੇ ਨੇ, ਇਹ ਘਰ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਕੀਰਤਨ ਬਹੁਤ ਹੀ ਪਿਆਰਾ ਕਰਦੇ ਨੇ। ਬੇਸ਼ੱਕ ਇਹ ਨੇਤਰਹੀਣ ਨੇ, ਗੁਰਬਾਣੀ ਇਹਨਾਂ ਦੇ ਜਿੰਨੀ ਕੁ ਕੰਠ ਹੈ, ਗੁਰਬਾਣੀ ਜ਼ਬਾਨੀ ਯਾਦ ਹੈ, ਉਸੇ ਤਰ੍ਹਾਂ ਦਾ ਹੀ ਇਹ ਕੀਰਤਨ ਕਰਦੇ ਨੇ। ਤੇ ਬਾਪੂ ਜੀ ਹੋਰਾਂ ਦੇ ਦੋ ਭਰਾ ਨੇ, ਇੱਕ ਬੱਕਰੀਆਂ ਵਗੈਰਾ ਚਾਰ ਕੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ, ਇੱਕ ਮਜ਼ਦੂਰੀ ਵਗੈਰਾ ਕਰਦੇ ਨੇ। ਉਹਨਾਂ ਦੀਆਂ ਧੀਆਂ ਪੁੱਤ ਜਿਹੜੇ ਵਿਆਹੇ ਵੀ ਹੋਏ ਨੇ ਤੇ ਇੱਕ ਜਵਾਨ ਧੀ ਹੈ ਉਹਨਾਂ ਦੇ ਘਰ ਦੇ ਵਿੱਚ। ਖੈਰ ਬਾਪੂ ਜੀ ਹੋਰੀ ਅਲੱਗ ਰਹਿ ਰਹੇ ਨੇ। ਤੇ ਬਾਪੂ ਜੀ ਹੋਰਾਂ ਦੀ ਜਿਹੜੀ ਘਰ ਦੀ ਹਾਲਤ ਹੈ, ਇਹ ਵੇਖ ਕੇ ਸੱਚੀ ਦਿਲ ਨੂੰ ਬਹੁਤ ਸੋਚਦੇ ਹਾਂ ਕਿ ਸਾਡੀ ਉਹੀ ਸਿੱਖ ਕੌਮ ਹੈ ਜਿਹੜੇ ਵੱਡੀਆਂ ਵੱਡੀਆਂ ਅਸੀਂ ਜਿੱਥੇ ਕਹਿ ਲਈਏ ਲੰਗਰ ਜਿਹੜੇ ਨੇ ਪੂਰੇ ਸੰਸਾਰ ਦੇ ਵਿੱਚ ਸਿੱਖ ਕੌਮ ਬਾਬੇ ਨਾਨਕ ਦੀ ਕਿਰਪਾ ਨਾਲ ਲਾਉਂਦੀ ਹੈ। ਕਰੋੜਾਂ ਦੇ ਨਹੀਂ ਅਰਬਾਂ ਰੁਪਏ ਦੇ ਲੰਗਰ ਲੱਗਦੇ ਨੇ।
ਤੇ ਜਦੋਂ ਸਾਡੇ ਗਰੀਬ ਗੁਰਸਿੱਖਾਂ ਦੀ ਵਾਰੀ ਆਉਂਦੀ ਹੈ, ਗੱਲ ਆਉਂਦੀ ਹੈ, ਤਾਂ ਇਹ ਤਸਵੀਰਾਂ ਸਾਹਮਣੇ ਨੇ। ਈਸੜਾ ਪਿੰਡ ਹੈ, ਧੂਰੀ, ਮਲੇਰਕੋਟਲਾ, ਬਾਗੜੀਆਂ, ਇਸ ਇਹਨਾਂ ਤਿੰਨਾਂ ਕਸਬੇ ਜਾਂ ਸ਼ਹਿਰਾਂ ਦੇ ਵਿਚਕਾਰ ਪੈਂਦਾ ਹੈ। ਇੱਕ ਵਾਰੀ ਤਾਂ ਬਾਪੂ ਜੀ ਹੋਰਾਂ ਦੇ ਦੱਸਣ ਮੁਤਾਬਕ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੀ ਇਸ ਪਿੰਡ ਦੇ ਵਿੱਚ ਆਏ ਸਨ। ਬਾਪੂ ਜੀ ਹੋਰਾਂ ਨੇ ਮਿਲਣਾ ਵੀ ਚਾਹਿਆ, ਪਰ ਜਿਹੜੇ ਅੱਗੇ ਹੁੰਦੇ ਨੇ, ਕਹਿ ਲਈਏ ਚੌਧਰੀ ਟਾਈਪ ਲੋਕ ਜਿਹੜੇ ਨੇ, ਉਹਨਾਂ ਨੇ ਬਾਪੂ ਜੀ ਹੋਰਾਂ ਨੂੰ ਗੱਲ ਵੀ ਨਹੀਂ ਕਰਨ ਦਿੱਤੀ। ਖੈਰ, ਉਸ ਤੋਂ ਬਾਅਦ ਚ ਬਾਪੂ ਜੀ ਹੋਰਾਂ ਨੇ ਦੱਸਿਆ ਕਿ ਸੁਨੇਹੇ ਸਭ ਨੂੰ ਪਤਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ ਦੀ ਵੀ ਆਪਾਂ ਗੱਲ ਕਰੀਏ, ਦਲਬੀਰ ਸਿੰਘ ਗੋਲਡੀ ਜਿਹੜੇ ਪਿਛਲੇ ਸਮੇਂ 'ਚ ਕਾਂਗਰਸ ਵੱਲੋਂ ਵਿਧਾਇਕ ਸਨ ਧੂਰੀ ਤੋਂ, ਉਹਨਾਂ ਦੇ ਧਰਮ ਸੁਪਤਨੀ ਵੀ ਬਾਪੂ ਜੀ ਹੋਰਾਂ ਨੂੰ ਮਿਲੇ ਨੇ। ਉਹਨਾਂ ਨੇ ਵੀ ਕਿਹਾ, ਬਾਪੂ ਜੀ ਕੋਈ ਗੱਲ ਨਹੀਂ, ਵੇਖਾਂਗੇ। ਪੰਜ ਸਾਲ ਪਹਿਲਾਂ ਦੀ ਗੱਲ ਬਾਪੂ ਜੀ ਦੱਸਦੇ ਨੇ ਕਿ ਇਹ ਕਮਰਾ ਕੋਈ ਗੱਲ ਨਹੀਂ, ਤੁਹਾਨੂੰ ਬਣਾ ਦਿੱਤਾ ਜਾਵੇਗਾ। ਕਮਰਾ ਨਹੀਂ ਬਣਿਆ ਹੈਗਾ, ਛੱਤ ਤੁਸੀਂ ਵੇਖ ਰਹੇ ਹੋ। ਬਾਪੂ ਜੀ ਹੋਰਾਂ ਦੇ ਦੱਸਣ ਮੁਤਾਬਕ ਜਦੋਂ ਮੀਂਹ ਪੈਂਦਾ, ਹੁਣ ਵੀ ਅਸੀਂ ਬਰਸਾਤਾਂ ਦੇ ਦੌਰਾਨ ਹੀ ਬਾਪੂ ਜੀ ਹੋਰਾਂ ਦੇ ਕੋਲ ਬੈਠੇ ਹੋਏ ਹਾਂ, ਤਾਂ ਇਹ ਕਮਰਾ ਚੋਣ ਲੱਗ ਜਾਂਦਾ ਹੈ। ਬਾਪੂ ਜੀ ਕਹਿੰਦੇ ਕਈ ਵਾਰੀ ਸੱਪ ਸਪੋਲੀ ਵੀ, ਕਿਉਂਕਿ ਹੜ੍ਹਾਂ ਦੀ ਜਦੋਂ ਸਥਿਤੀ ਹੁੰਦੀ ਆ, ਮੀਂਹ ਬਾਰਿਸ਼ਾਂ ਦੇ ਦੌਰਾਨ ਇਹੋ ਜਿਹਾ ਵੀ ਹੁੰਦਾ, ਇਹ ਜੀਅ ਜੰਤੂ ਵੀ ਜਿਹੜੇ ਨੇ ਫਿਰ ਸੁਰੱਖਿਅਤ ਥਾਵਾਂ ਨੂੰ ਲੱਭਦੇ ਨੇ ਜਿੱਥੇ ਉਹਨਾਂ ਦਾ ਬਚਾਅ ਹੋ ਸਕੇ। ਸੋ ਇੱਕ ਦੋ ਵਾਰੀ ਜਦੋਂ ਸੱਪ ਵਗੈਰਾ ਦੀ ਵਰਗੀ ਵੀ ਘਟਨਾ ਵਾਪਰੀ ਤਾਂ ਇਹਨਾਂ ਦੇ ਜਿਹੜੇ ਭਰਾ ਨੇ ਨੇੜੇ ਜਾਂ ਇੱਕ ਇਹਨਾਂ ਦੀ ਭਰਜਾਈ ਵੀ ਹੈ, ਉਹਦੀ ਵੀ ਮਜ਼ਦੂਰੀ ਕਰਦੇ ਦੌਰਾਨ ਮਸ਼ੀਨ 'ਚ ਟੋਕੇ ਵਾਲੇ ਜਾਣ ਕੇ ਬਾਂਹ ਵੱਢੀ ਹੋਈ ਹੈ। ਸੋ ਉਹਨਾਂ ਨੇ ਇੱਕ ਦੋ ਵਾਰੀ ਇਸ ਤਰ੍ਹਾਂ ਵੇਖਿਆ, ਜਿਹੜਾ ਸੱਪ ਵਗੈਰਾ ਜਿਹੜਾ ਉਸ ਨੂੰ ਵੀ ਮਾਰਿਆ ਗਿਆ। ਸੋ ਅਸੀਂ ਇੱਕ ਅਪੀਲ ਕਰਨੀ ਚਾਹਾਂਗੇ ਸਾਡੇ ਦੇਸ਼ ਵਿਦੇਸ਼ 'ਚ ਜਿਹੜੇ ਲੋਕ ਨੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ, ਚਾਹੇ ਉਹ ਕਿਸੇ ਵੀ ਧਰਮ ਦੇ ਲੋਕ ਨੇ ਜਾਂ ਫਿਰ ਸਾਡੀਆਂ ਸਿੱਖ ਸੰਸਥਾਵਾਂ ਨੇ, ਜਿਵੇਂ ਭਾਈ ਰਵੀ ਸਿੰਘ ਖਾਲਸਾ ਏਡ ਜਥੇਬੰਦੀ ਵਾਲੇ ਨੇ, ਜਾਂ ਇਸ ਤੋਂ ਇਲਾਵਾ ਜਿਹੜੀਆਂ ਵੱਡੀਆਂ ਵੱਡੀਆਂ ਸਿੱਖ ਜਥੇਬੰਦੀਆਂ ਨੇ, ਮੈਂ ਕਿੰਨਿਆਂ ਕੁ ਦਾ ਨਾਂ ਲਵਾਂਗਾ। ਸਰਦਾਰ ਕੁਲਵੰਤ ਸਿੰਘ ਧਾਲੀਵਾਲ ਜਿਹੜੇ ਇੱਥੇ ਨੇੜੇ ਆਣ ਕੇ ਕੈਂਸਰ ਸੰਬੰਧੀ ਜਿਹੜੇ ਕੈਂਪ ਲਾਉਂਦੇ ਰਹੇ ਨੇ ਬੜੀ ਵਾਰ, ਉਹਨਾਂ ਦੀ ਵੀ ਬੜੀਆਂ ਵੀਡੀਓ ਵੇਖੀ ਦੇ ਨੇ, ਉਹ ਵੀ ਜੇ ਆਵਾਜ਼ ਸੁਣਦੇ ਹੋਣ ਤਾਂ ਇਸ ਗਰੀਬ ਗੁਰਸਿੱਖ ਦੀ ਸਾਰ ਲਈ ਜਾਵੇ। ਇਹਨਾਂ ਦੀ ਇੱਕ ਕਮਰਾ ਹੀ ਤਾਂ ਬਣਾਉਣਾ ਤੇ ਕਿੰਨਾ ਕੁ ਉਸ ਦੇ ਉੱਪਰ ਬਜਟ ਲੱਗ ਜਾਏਗਾ, ਤੇ ਕਮਰਾ ਤੁਸੀਂ ਆਪ ਵੇਖ ਸਕਦੇ ਹੋ। ਹੈਰਾਨ ਆ, ਬਿਰਧ ਸਰੀਰ ਹੈ, ਇੰਨਾ ਸਫ਼ਰ ਕਿਸ ਤਰ੍ਹਾਂ ਇਹ ਕਰਦੇ ਨੇ, ਦਿਸਦਾ ਹੈ ਨਹੀਂਗਾ। ਤੇ ਜੇ ਕੋਈ ਆਪਰੇਸ਼ਨ ਕਰਵਾ ਸਕਦਾ ਇਹਨਾਂ ਦੀ ਅੱਖਾਂ ਦਾ ਤਾਂ ਆਪਰੇਸ਼ਨ ਕਰਵਾ ਦੇਵੇ। ਇਹਨਾਂ ਦੇ ਨੱਕ ਦੇ ਉੱਪਰ ਕਾਫੀ ਵੱਡੀ ਰਸੌਲੀ ਬਣੀ ਹੋਈ ਹੈ ਜਿਹੜੀ ਪਿਛਲੇ ਦਸ ਪੰਦਰਾਂ ਸਾਲ ਤੋਂ ਹੈ, ਤੇ ਜੇਕਰ ਇਹ ਹਟ ਜਾਂਦੀ ਹੈ ਤਾਂ ਹੋ ਸਕਦਾ ਇਹਨਾਂ ਨੂੰ ਹੋਰ ਵੀ ਵਿਚਾਰਿਆਂ ਨੂੰ ਸੌਖ ਹੋ ਜੇ। ਚੋਲਾ ਜਿਹੜਾ, ਮੈਂ ਮਾਫੀ ਮੰਗਦਾ ਵਾਂ ਸਾਰੇ ਦੇਸ਼ ਵਿਦੇਸ਼ ਵੇਖਣ ਵਾਲੇ ਦਰਸ਼ਕਾਂ ਤੋਂ ਕਿ ਚੋਲਾ ਵੀ ਇਹਨਾਂ ਦਾ ਬਹੁਤ ਜ਼ਿਆਦਾ ਮੈਲਾ ਹੈ। ਕਦੇ ਕਦੇ ਇਹਨਾਂ ਦੀ ਜਿਹੜੀ ਭਤੀਜੀ ਹੈ ਉਹ ਵਿਚਾਰੀ ਧੋ ਦਿੰਦੀ ਹੈ, ਤੇ ਪਰ ਇਹ ਕੁਆਰੇ ਰਹੇ ਨੇ ਸਾਰੀ ਜ਼ਿੰਦਗੀ ਭਰ, ਕਿਉਂਕਿ ਇਹਨਾਂ ਦੀ ਸ਼ੁਰੂ ਤੋਂ ਹੀ ਅੱਖਾਂ ਦੀ ਨਿਗਾਹ ਪੂਰੀ ਨਹੀਂ ਸੀ ਹੈਗੀ, ਨਿਗਾਹ ਸਹੀ ਕੰਮ ਨਹੀਂ ਸੀ ਕਰਦੀ ਤੇ ਰਿਸ਼ਤਾ ਵਗੈਰਾ ਦੀ ਨਹੀਂ ਹੋਇਆ ਹੋਣਾ ਬਾਪੂ ਜੀ ਹੋਰਾਂ ਨੂੰ, ਤੇ ਇਹਨਾਂ ਨੇ ਐਵੇਂ ਜਿਵੇਂ ਆਪਣੀ ਜ਼ਿੰਦਗੀ ਗੁਜ਼ਾਰੀ ਹੈ। ਹੁਣ ਫਿਕਰ ਵਾਲੀ ਗੱਲ ਇਹ ਹੈ ਕਿ ਸੱਤਰ ਸਾਲ ਦੇ ਨੇੜੇ ਸਰੀਰ ਹੈ, ਆਖਰ ਕਿੰਨਾ ਕੁ ਚਿਰ ਇਹ ਹੱਡੀਆਂ, ਕਮਜ਼ੋਰ ਹੱਡੀਆਂ ਜਿਹੜੇ ਕਿੰਨਾ ਕੁ ਚਿਰ ਸਾਥ ਦੇਣਗੀਆਂ। ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ। ਇਹ ਪਿੰਡ ਈਸੜਾ ਇੱਕ ਵਾਰੀ ਫਿਰ ਦੱਸ ਦੇਣਾ, ਧੂਰੀ, ਮਲੇਰਕੋਟਲਾ, ਬਾਗੜੀਆਂ, ਨਾਭਾ, ਇਹਨਾਂ ਏਰੀਆ ਦੇ ਛੀਂਟਾਂ ਵਾਲਾ, ਇਹਨਾਂ ਏਰੀਆ ਦੇ ਵਿਚਕਾਰ ਪੈਂਦਾ ਹੈ ਇਹ ਪਿੰਡ ਜਿਹੜਾ। ਜੇ ਕੋਈ ਮਦਦ ਕਰਨ ਆ ਜਾਏ ਤਾਂ ਬੜਾ ਧੰਨਵਾਦ ਹੈ। ਬਾਪੂ ਜੀ ਹੋਰਾਂ ਦਾ ਅਸੀਂ ਖਾਤਾ ਨੰਬਰ ਦੇ ਰਹੇ ਹਾਂ ਬੈਂਕ ਦਾ, ਇਹਨਾਂ ਨੂੰ ਪੈਨਸ਼ਨ ਮਿਲਦੀ ਹੈ ਪੰਦਰਾਂ ਸੌ ਰੁਪਇਆ।
ਜਿਸ ਦੇ ਨਾਲ ਇਹਨਾਂ ਦਾ ਗੁਜ਼ਾਰਾ ਚੱਲਦਾ, ਹੋਰ ਕੋਈ ਵੀ ਗੁਜ਼ਾਰੇ ਦਾ ਸਾਧਨ ਨਹੀਂ। ਸਭ ਤੋਂ ਵੱਡੀ ਫਿਕਰ ਹੈ ਕਿ ਜਿਨ੍ਹਾਂ ਦੇ ਚੰਗੇ ਭਲੇ ਧੀਆਂ ਪੁੱਤ ਨੇ, ਜਿਹੜੇ ਆਪਣੇ ਬਜ਼ੁਰਗਾਂ ਨੂੰ ਨਹੀਂ ਸੰਭਾਲਦੇ, ਇਹਨਾਂ ਦਾ ਕੀ ਬਣੇਗਾ ਆਉਣ ਵਾਲੇ ਸਮੇਂ ਦੇ ਵਿੱਚ? ਉਹ ਵਾਹਿਗੁਰੂ, ਉਹ ਗੁਰੂ ਗ੍ਰੰਥ ਸਾਹਿਬ ਜੀ, ਉਹ ਪ੍ਰਭੂ, ਉਹ ਭਗਵਾਨ, ਉਹ ਅੱਲਾਹ ਤਾਲਾ ਉਹੀ ਜਾਣਦਾ ਕਿ ਕੀ ਬਣਨਾ ਹੈ।
ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੈ ਜੇ ਬੰਨਾ ਪੁਰੀਆ ਭਾਰ। ਸਹਿਸ ਸਿਆਣਪਾ ਲੱਖ ਹੋਇ ਤਾਂ ਇੱਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਨਾਨਕ ਹੁਕਮ ਨ ਚੱਲਈ ਵਾਹਿਗੁਰੂ ਜੀ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ। ਅੱਗੇ ਚਲੀ ਬਸ।
ਮੈਂ ਉੱਤੇ ਪਾਉਂਗਾ ਛੋਟੀ ਜਿਹੀ ਬਸ ਇੱਕ। ਮੈਂ ਤਿਆਰ ਕਰਦਾ, ਆਪਾਂ ਬੇਨਤੀ ਪਾ ਦਿਆਂਗੇ ਪੇਜ ਤੇ।
ਵਾਈਡ ਐਂਗਲ ਜੀ ਪਾਣੀ ਅੰਕਲ?
ਹਾਂਜੀ, ਵਾਈਡ ਹੀ ਕਰ ਦਿਓ। ਛੋਟੀ ਪਾਉਣੀ ਆਪਾਂ, ਛੋਟੀ ਉਹ ਜ਼ਿਆਦਾ ਚੱਲਦੀ ਆ।